ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਬਾਈ ਬਬਲੀ ਸਾਡੇ ਨਾਲ ਮੌਜੂਦ ਆ। ਟਰਾਲੀਆਂ, ਟਰਾਲੇ, ਛੋਟੀ ਵੱਡੀ ਕਿਸੇ ਵੀ ਤਰ੍ਹਾਂ ਦੀ ਟਰਾਲੀ ਲੈਣੀ ਆ, ਬਾਈ ਨਾਲ ਸੰਪਰਕ ਕਰ ਲਿਓ ਤੇ ਤੁਹਾਨੂੰ ਦਿਖਾਉਣੇ ਆ ਅਸੀਂ ਟਰਾਲੀਆਂ। ਹੋਰ ਬਾਈ ਕੀ ਹਾਲ ਆ?
ਬਹੁਤ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ।
ਠੀਕ ਹੈ। ਤੇ ਬਾਈ ਆਹ ਟਰਾਲੀ ਜੀ?
ਇਹ ਵੀਰ ਜੀ ਟਰਾਲੀ ਗਿਆਰਾਂ ਛੇ ਦੇ ਵਿੱਚ ਆ ਗਈ ਵੀਰ ਜੀ, ਸਵਾ ਦੋ ਫੁੱਟ ਉਚਾਈ ਦੇ ਵਿੱਚ ਆ ਗਈ।
ਠੀਕ ਹੈ। ਇਧਰੋਂ?
ਹਾਂਜੀ, ਉੱਚ ਉਚਾਈ ਵੀਰ ਤਿੰਨ ਫੁੱਟ ਵੀਰ ਉੱਪਰ ਬੈੱਡ ਆ ਗਿਆ ਤੇ ਡਬਲ ਗਾਟੇ ਦੇ ਵਿੱਚ ਆ ਗਈ, ਜਿਵੇਂ ਕਿ ਮੱਸੀ ਹੁੱਕ ਜੀ, ਟੌਪ ਮਾਡਲ ਦੇ ਵਿੱਚ ਆ ਗਈ ਵੀਰ ਜੀ ਇਹ।
ਠੀਕ ਹੈ। ਠੀਕ ਹੈ। ਮੱਛੀ ਹੁੱਕ ਠੀਕ। ਤੇ ਬਾਈ ਆਹ ਤੂੜੀ ਵਾਸਤੇ ਹਨਾ ਹੋਲ ਵਗੈਰਾ?
ਇਹ ਤੂੜੀ ਵਾਸਤੇ ਬਾਈ ਜੀ ਬਣਾਇਆ ਹੋਇਆ ਆਪਾਂ, ਤੇ ਇਹਦੇ ਉੱਤੇ ਟੋਪੀ ਲਾ ਕੇ ਤੂੜੀ ਵਾਲੀ ਦੇ ਕੰਮ ਵੀ ਦੇਊ ਇਹ ਬੈੱਡ।
ਠੀਕ ਹੈ। ਠੀਕ ਆ, ਉਹ ਵੀ ਆਪਾਂ ਲਵਾ ਦਿੰਨੇ ਆ ਜੇ ਲਵਾਉਣੀ
ਹਾਂਜੀ ਹਾਂਜੀ, ਉਹਦਾ ਵੀਰੇ ਦਸ ਹਜ਼ਾਰ ਰੁਪਇਆ ਐਕਸਟਰਾ ਲੱਗ ਜਾਂਦਾ, ਤੂੜੀ ਵਾਲੀ ਕੰਪਲੀਟ ਕਰਕੇ ਦੇ ਦਿੰਦੇ।
ਜੇ। ਠੀਕ ਆ ਜੀ। ਤੇ ਆ ਟਾਇਰ ਵਗੈਰਾ ਤੁਸੀਂ ਦੇਖ ਲਓ ਵਧੀਆ ਪਾਏ ਹੋਏ ਆ, ਹਿੱਸਾ ਵਗੈਰਾ।
ਤੇ
ਤੇ ਬਾਈ ਜੈਕ ਕਿਹੜਾ ਲੱਗਿਆ ਇਹਨੂੰ?
ਜੱਕੇ ਦੇ ਲੱਗਿਆ ਬਾਈ ਜੀ ਪੱਚੀ ਟਨ ਵਾਲਾ।
ਠੀਕ ਹੈ ਜੀ। ਤੇ ਆਹ ਪੁਰਾਣੀ ਹੈ ਜੀ?
ਬਟ ਇਹ ਪੁਰਾਣੀ ਬਾਈ ਜੀ ਅੱਜ ਆਪਾਂ ਕੱਟੀ ਸੀਗੇ, ਗਾਹਾਂ ਵੇਚ ਵੀ ਦਿੱਤੀ ਜੀ,
ਠੀਕ ਹੈ, ਵੇਖ ਗਈ ਇਹ ਸੇਲ ਹੋ।
ਇਹ ਵਿਕ ਗਈ ਜੀ, ਸੇਲ ਹੋ ਗਈ। ਆਪਾਂ ਅੱਜ ਕੱਟੀ ਸੀ ਜੀ। ਇੱਕ ਆਹ ਟਰਾਲਾ ਕੱਟਿਆ ਸੀ ਅੱਜ ਵੀਰ ਜੀ,
ਠੀਕ ਹੈ। ਠੀਕ ਹੈ। ਇਹ ਵੀ ਸੇਲ ਹੋ ਗਿਆ ਕਿ ਕਰਨਾ?
ਇਹ ਵੀ ਸੇਲ ਹੋ ਗਿਆ ਜੀ।
ਠੀਕ ਹੈ ਜੀ।
ਨਾ ਨਾ ਸੌਰੀ ਵੀਰੇ, ਇਹ ਰਹਿੰਦਾਗਾ, ਇਹ ਟਰਾਲਾ ਰਹਿੰਦਾ।
ਠੀਕ ਆ। ਠੀਕ। ਤੇ ਮਸ਼ਹੂਰ ਬੰਦਾ ਬਬਲੀ ਟਰਾਲੀਆਂ ਵਾਲਾ।
ਹਾਂਜੀ ਹਾਂਜੀ ਹਾਂਜੀ, ਆਹ ਬਿਨਾਂ ਰੰਗ ਤੋਂ ਆ ਗਈ ਵੀਰੇ ਗਿਆਰਾਂ ਛੇ ਦੇ ਵਿੱਚ,
ਤੇ ਆ ਬਈ ਬਿਨਾਂ ਰੰਗ ਤੋਂ? ਠੀਕ ਹੈ। ਤੇ ਰੇਟ ਕਿੰਨਾ ਬਈ ਇਹਦਾ?
ਰੇਟ ਇਹਦਾ ਇੱਕ ਲੱਖ ਚਾਲੀ ਹਜ਼ਾਰ ਵੀਰੇ।
ਯਾਰ ਇੰਨੀ ਸਸਤੀ ਯਾਰ ਟਰਾਲੀ।
ਬਸ ਵੀਰੇ ਹੁਣ ਫਿਰ ਮੰਦਾ ਕਰੀਏ ਕੀ।
ਠੀਕ ਆ ਵੀਰੇ।
ਹਾਂ, ਇਹ ਥੋੜੀ ਜਿਹੀ ਹੈ ਵੀ ਹਲਕੀ ਵੀਰ, ਇਹ ਪੁਰਾਣਾ ਮਾਡਲ ਦੇ ਵਿੱਚ ਆ ਗਈ, ਸਿੰਗਲ ਗਾਟੇ ਦੇ ਵਿੱਚ ਵੀਰੇ।
ਤੇ ਬਾਈ ਠੀਕ ਹੈ। ਠੀਕ ਹੈ।
ਆਹ ਦੇਖੋ ਸਿੰਗਲ ਗਾਟੇ ਦੇ ਵਿੱਚ ਆ ਗਈ, ਟੌਪ ਮਾਡਲ 'ਚ ਨਹੀਂ ਆਈ ਵੀਰ ਜੀ ਇਹ।
ਤੇ ਬਾਈ ਯਾਰ ਇੱਕ ਚਾਲੀ ਚ ਆਉਂਦਾ ਵੀ ਕੀ ਆ ਯਾਰ ਐਡੀ ਟਰਾਲੀ, ਕੰਮ ਤਾਂ ਟਰਾਲੀ ਦਾ ਦੇਊਗੀ ਦੇਊਗੀ ਇਹ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਦੇਣਾ ਹੀ ਦੇਣਾ ਜੀ।
ਠੀਕ। ਤੇ ਆ ਜਿਸਤੀ ਚ ਆ ਗਈ।
ਇਹ ਜਿਸਤੀ ਜਾ ਗਈ ਵੀਰੇ ਬਾਰਾਂ ਛੇ ਦੇ ਵਿੱਚ।
ਠੀਕ ਹੈ। ਕਿੰਨਾ weight ਆ ਬਾਈ ਇਹਦਾ?
ਇਹਦਾ ਤਾਂ ਜੀ ਚੌਦਾਂ ਕੁਆਟਲ ਦਾ ਬਕਸਾ ਆ ਗਿਆ ਵੀਰ ਜੀ।
ਠੀਕ ਹੈ, ਟਾਇਰ ਹਿੱਸਾ ਕੱਢ ਕੇ।
ਹਾਂਜੀ, ਸਤਾਰਾਂ ਅਠਾਰਾਂ ਕੁਆਟਲ weight ਸਾਰਾ ਆ ਗਿਆ ਵੀਰੇ ਇਹ ਚ।
ਤੇ ਬਾਈ ਇੱਕ ਜਿਵੇਂ ਹੁਣ ਮੰਨ ਕੇ ਚਲੋ ਕਈ ਬੰਦੇ ਕਹਿ ਦਿੰਦੇ ਆ ਵੀ ਇੰਨਾ weight ਹੋਣਾ ਨਹੀਂ ਆਪਾਂ ਤਲਵਾ।
ਫਰਸੀ ਕੰਡਾ ਕਰਾਉਣ ਜੀ,
ਠੀਕ ਹੈ, ਕੰਡਾ ਕਰਾ ਕੇ।
ਆਪਣੇ ਯਕੀਨ ਤੇ ਨਾ ਖੜਨ, ਫਰਸੀ ਕੰਡਾ ਕਰਾਉਣ ਬਾਈ ਜੀ। ਇਹ ਇੰਪੋਰਟਡ ਜਿਸਤੀ ਦੇ ਵਿੱਚ ਆ ਗਈ ਵੀਰ ਜੀ, ਇਹਨੂੰ ਜੰਗਾਲ ਨਹੀਂ ਪੈਂਦੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਇਹ ਤਾਂ ਹੈਵੀ ਆ ਫੁੱਲ। ਠੀਕ ਹੈ ਜੀ। ਬੈੱਡ ਵਗੈਰਾ ਬਾਈ ਵਰਗੇ ਇਹਦੇ ਵੀ ਪੂਰਾ ਉਵੇਂ ਤਕੜਾ ਹੀ ਲਾ ਕੇ ਦਿੰਦੇ ਆ।
ਹਾਂਜੀ ਹਾਂਜੀ ਹਾਂ ਵੀਰੇ,
ਬਾਈ ਯਾਰ ਆਹ ਬਹੁਤ ਸੋਹਣੀ ਟਰਾਲੀ ਆ ਯਾਰ ਆਹ। ਕੀ ਰੇਟ ਆ ਬਾਈ ਇਹਦਾ?
ਹਾਂਜੀ ਵੀਰ ਜੀ। ਇਹਦਾ ਇੱਕ ਪੰਜਾਹ ਜੀ ਵੀਰੇ।
ਡੇਢ ਲੱਖ।
ਹਾਂਜੀ
ਠੀਕ ਹੈ ਬਾਈ। ਯਾਰ ਇਹ ਤਾਂ ਟਰਾਲੀ ਬਹੁਤ ਸੋਹਣੀ ਆ ਯਾਰ।
ਹਾਂਜੀ ਹਾਂਜੀ ਬਾਈ ਜੀ।
ਠੀਕ। ਤੇ ਬਣਦੀਆਂ ਹੈਗੀਆਂ ਘੁੰਮਣ ਕਲਾਂ।
ਇਹ ਮੌੜ ਮੰਡੀ ਬਾਈ ਜੀ ਆਪਣੀ ਦੁਕਾਨ ਆ, ਮੌੜ ਮੰਡੀ, ਪਿੰਡ ਮੇਰਾ ਘੁੰਮਣ ਕਲਾਂ।
ਠੀਕ ਆ, ਬਾਈ ਦਾ ਪਿੰਡ ਹੈਗਾ ਘੁੰਮਣ ਕਲਾਂ ਤੇ
ਤੇ ਹਰ ਬੁੱਧਵਾਰ ਆਪਾਂ ਆਉਣੇ ਭਾਰਤੀ ਪੈਟਰੋਲ ਪੰਪ ਦੇ ਸਾਹਮਣੇ ਜੀ।
ਸਾਹਮਣੇ। ਠੀਕ ਆ ਬਾਈ, ਬਬਲੀ ਮਿਲ ਜੂ, ਤੁਸੀਂ ਫੋਟੋ ਵੇਖ ਲਿਓ ਬਾਈ ਦੀ।
ਹਾਂਜੀ
ਤੇ ਆ ਇੱਕ ਹੋਰ ਖੜੀ ਆ ਹਨਾ ਬਾਈ?
ਹਾਂਜੀ ਹਾਂਜੀ ਵੀਰੇ।
ਬਾਈ ਇਹਦਾ weight ਦੋ ਇਹਦਾ ਦੱਸਿਓ ਪਹਿਲਾਂ ਕਿੰਨਾ?
ਇਹਦਾ ਜੀ ਬਸ ਬਾਰਾਂ ਕੁਆਟਲ ਦਾ ਬਕਸ ਹੀ ਇਹਦਾ ਜੀ, ਗਿਆਰਾਂ ਸਾਢੇ ਗਿਆਰਾਂ ਬਾਰਾਂ ਦੇ ਵਿੱਚ ਜੀ।
ਠੀਕ ਆ। ਤੇ ਇਹਦਾ ਇਹ ਫੈਂਸੀ ਆ ਗਈ ਹਨਾ, ਇਹਦਾ ਕਿੰਨਾ weight ਆ?
ਹਾਂਜੀ ਹਾਂਜੀ, ਬਸ ਬਾਰਾਂ ਦੇ ਵਿੱਚ ਹੀ ਹੁੰਦਾ ਜੀ ਬਕਸਾ ਆਪਣਾ, ਸਾਢੇ ਗਿਆਰਾਂ ਬਾਰਾਂ।
ਠੀਕ ਹੈ। ਠੀਕ ਆ। ਠੀਕ ਆ। ਤੇ ਆ ਬਾਈ ਜੀ ਜਿਸਤੀ ਆ ਗਈਆਂ ਬਿਨਾਂ ਰੰਗ।
ਆ ਵੀ ਬਾਰਾਂ ਫੁੱਟ ਆ ਗਿਆ ਜੀ।
ਠੀਕ ਆ। ਆ ਬਾਰਾਂ ਫੁੱਟ ਹੀ ਆ।
ਹਾਂਜੀ,
ਠੀਕ ਆ ਜੀ। ਠੀਕ ਆ। ਤੇ ਮਿੱਤਰੋ ਵੇਖੋ, ਬਈ ਇਹਨਾਂ ਨੂੰ ਰੰਗ ਆਪਾਂ ਆਪਦੀ ਮਰਜ਼ੀ ਦਾ ਕਰਵਾ ਵੀ ਸਕਦੇ ਹਾਂ ਜੀ?
ਜਿਹੇ ਜਿਹਾ ਮਰਜ਼ੀ ਕਰਾ ਸਕਦੇ ਹੋ ਜੀ। ਆਹ ਦੇਖੋ ਬਾਈ ਜੀ, ਇਹਦੇ ਲੇੜ ਲੱਪੇ ਦਾ ਪਤਾ ਲੱਗ ਜਾਂਦਾ।
ਠੀਕ ਹੈ, ਠੀਕ ਹੈ।
ਹਾਂਜੀ
ਬੜੀ ਸੋਹਣੀ ਯਾਰ ਫਿਨਿਸ਼ਿੰਗ ਦਿੱਤੀ ਆ ਹਨਾ।
ਹਾਂਜੀ ਹਾਂਜੀ
ਠੀਕ ਹੈ ਬਾਈ, ਠੀਕ ਹੈ। ਬਾਕੀ ਆਹ ਵੇਖੋ ਉੱਪਰ ਫੈਂਸੀ ਚੀਜ਼ਾਂ ਵਗੈਰਾ ਵੀ ਬਾਈ ਲਾਉਂਦਾ ਹੈਗਾ, ਪੂਰੀ ਐ ਵਧੀਆ ਬਣਾਈ।
ਹਾਂਜੀ। ਆਹ ਟਰਾਲੀ ਦੇ ਬਾਕੀ ਸਾਰੇ ਬੈੱਡ ਵੀ ਆਪਾਂ ਗੋਲ ਕਰਤੀ ਜੀ, ਪਾਈਪ ਗੋਲ ਕਰਤੀ।
ਠੀਕ, ਸੀ ਐਨ ਸੀ ਕਟਿੰਗ ਵਾਲਾ।
ਹਾਂਜੀ
ਠੀਕ ਹੈ। ਆਹ ਦੇਖੋ ਬਾਈ, ਤੇ ਆ ਤੁਹਾਨੂੰ ਬੈਕ ਤੋਂ ਦਿਖਾ ਦਈਏ ਟਰਾਲੀਆਂ।
ਹਾਂਜੀ ਹਾਂਜੀ ਜੀ
ਆਹ ਸੀ ਐਨ ਸੀ ਕਟਿੰਗ ਦੇ ਵਿੱਚ ਆ ਸਾਰੀਆਂ, ਆਹ ਉੱਪਰੋਂ ਵਿੱਡ ਲੱਗਿਆ ਹੋਇਆ ਇਹਦੇ ਵੀ, ਲੇਜ਼ਰ ਕਟਿੰਗ।
ਹਾਂਜੀ, ਲੇਜ਼ਰ ਕਟਿੰਗ ਚ ਜੀ।
ਠੀਕ ਆ, ਠੀਕ ਆ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਲੇਜ਼ਰ ਕਟਿੰਗ ਦੇ ਵਿੱਚ ਆ ਗਿਆ ਜੀ।
ਤੇ ਡਾਲੇ ਬਾਈ ਜੇ ਇੱਕ ਸਾਈਡ ਇੱਕ ਇੱਕ ਵੀ ਬਣ ਜਾਂਦਾ ਹਨਾ?
ਜਿਵੇਂ ਡਾਲਾ ਕਹੋਗੇ ਵੀਰ ਜੀ ਉਵੇਂ ਬਣਾ ਦਾਂਗੇ।
ਠੀਕ ਆ, ਠੀਕ ਆ। ਤੇ ਆਹ ਵੇ
ਆਹ ਦੇਖੋ ਜੀ, ਇਹਦਾ ਥੋੜਾ ਜਿਹਾ ਮੋਡੀਫਾਈ ਜ਼ਿਆਦਾ ਕੀਤਾ ਇਹਨੂੰ।
ਆਹ ਵੇਖ ਲਓ। ਠੀਕ ਹੈ ਯਾਰ, ਟਰਾਲੀ ਦੀ ਦਿੱਖ ਬਹੁਤ ਸੋਹਣੀ ਆ ਯਾਰ ਖੜੀ ਦੀ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਬਾਈ, ਠੀਕ ਆ। ਤੇ ਮੈਂ
ਆਹ ਦੇਖੋ ਜੀ ਸਾਰੇ।
ਵੇਖੋ ਬਾਈ, ਤੇ ਇਹ ਹੈਗਾ ਜੀ ਭਾਰਤ ਪੈਟਰੋਲ ਪੰਪ, ਤੇ ਇਹ ਸੜਕ ਇਧਰਲੀ ਸਾਈਡ ਤਲਵੰਡੀ ਨੂੰ ਜਾਂਦੀ ਆ, ਤੇ ਸਾਹਮਣੇ ਤੁਹਾਨੂੰ ਬਾਈ ਬਬਲੀ ਮਿਲ ਜੂਗਾ, ਤੇ ਬਾਈ ਨਾਲ ਸੰਪਰਕ ਕਰ ਲਿਓ। ਬਾਕੀ ਮੈਂ ਵਿੱਚ ਬਾਈ ਦਾ ਨੰਬਰ ਤੇ ਕਾਰਡ ਮੈਂਸ਼ਨ ਕਰ ਦੂੰਗਾ, ਬਾਈ ਨਾਲ ਤੁਸੀਂ ਕਰ ਲਿਓ ਗੱਲਬਾਤ। ਧੰਨਵਾਦ।
ਨੰਬਰ ਆਪਣਾ ਹੈਗਾ ਪਚੱਤਰ ਅੱਠ ਸੌ ਬਾਨਵੇਂ ਜੀ, ਉਨਾਨਵੇਂ ਪੰਜ ਸੌ ਬਾਰਾਂ ਜੀ।
ਠੀਕ ਹੈ, ਠੀਕ ਹੈ,
ਇੱਕ ਨੰਬਰ ਆਪਣਾ ਹੋਰ ਆ ਵੀਰ ਜੀ, ਚੁਰਾਨਵੇਂ ਛੇ ਸੌ ਸਤਵੰਜਾ ਜੀ, ਪੰਤਾਲੀ ਚਾਰ ਸੌ ਛਿਆਲੀ ਜੀ।
ਠੀਕ ਠੀਕ ਹੈ, ਠੀਕ ਹੈ। ਬਾਕੀ ਆ
ਦੋਨਾਂ ਨੰਬਰਾਂ ਤੇ WhatsApp ਚੱਲਦਾ ਜੀ ਵੀਰ ਜੀ, ਜਦੋਂ ਮਰਜ਼ੀ ਆਇਓ। ਆਪਣੇ ਕੋਲ ਰਹਿਣ ਦੀ ਸੁਵਿਧਾ ਵੀ ਹੈ। ਬਾਕੀ ਸਿਰੇ ਆਪਾਂ ਹੁਣ ਜੇ ਕੋਈ ਵੀਰ ਕੋਲ ਪੁਰਾਣੀ ਟਰਾਲੀ ਹੋਵੇ, ਆਪਾਂ ਉਹ ਵੀ ਵਿੱਚ ਕੱਟ ਲਾਂਗੇ ਜੀ, ਦੇ ਦਾਂਗੇ ਜੀ।
ਪੁਰਾਣੀ ਰੱਖ ਕੇ ਨਵੀਂ ਦੇ ਦਿਆਂਗੇ। ਠੀਕ ਹੈ ਬਾਈ, ਧੰਨਵਾਦ ਬਾਈ।
ਧੰਨਵਾਦ ਜੀ ਭਾਈ, ਧੰਨਵਾਦ।